ਜਿਵੇਂ ਹਾਈ ਕੋਰਟ ਦਾ ਬਿਆਨ ਆਇਆ ਕਿ Shambhu border ਦੇ ਰਸਤੇ ਖੋਲ੍ਹ ਦਿਓ, ਤਾਂ ਆਪਾਂ ਸਾਰੇ ਸੋਚ ਰਹੇ ਸੀ ਕਿ ਹੁਣ ਅੱਗੇ ਦਾ ਕਿਸਾਨ ਆਗੂਆਂ ਦਾ ਫੈਸਲਾ ਕੀ ਹੋਏਗਾ ਜਾਂ ਉਹ ਅੱਗੇ ਕੀ ਸੋਚਣਗੇ। ਤਾਂ ਕੱਲ੍ਹ ਇੱਕ ਵੱਡਾ ਐਲਾਨ ਉੱਧਰੋਂ ਆਇਆ, ਇੱਕ ਵੱਡਾ ਬਿਆਨ ਆਇਆ। ਕਾਹਦੇ ਬਾਰੇ ਹੈ ਜੀ ਇਹ, ਕੀ ਬਿਆਨ ਆਇਆ ਹੁਣ?
ਨਹੀਂ, ਦੇਖੋ, ਕੱਲ੍ਹ ਇੱਕ ਸੰਕੇਤਕ ਗੱਲ ਸੀ, ਅਸਲ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਇਹਨਾਂ ਨੇ, ਜਿਹਦੇ ਵਿੱਚ ਇਹਨਾਂ ਨੇ ਇਸ ਗੱਲ ਨੂੰ ਤਸਦੀਕ ਕਰ ਦਿੱਤਾ ਹੈ ਕਿ ਅਸੀਂ ਦਿੱਲੀ ਜਾਣਾ ਹੀ ਜਾਣਾ ਆ।
ਜੀ। ਜੀ।
ਠੀਕ ਹੈ ਨਾ ਜੀ? ਮਤਲਬ ਕਿ ਜੋ ਹਾਈ ਕੋਰਟ ਨੇ ਇੱਕ ਹੁਕਮ ਦਿੱਤਾ ਸੀਗਾ ਕਿ ਸੱਤ ਦਿਨ ਦੇ ਅੰਦਰ ਅੰਦਰ ਤੁਸੀਂ ਜਿਹੜੇ ਬੈਰੀਅਰ ਆ, ਯਾਨੀ ਜਿਹੜੀ ਅੱਠ ਲੇਅਰਸ ਦੀ ਬੈਰੀਕੇਡਿੰਗ ਆ, ਉਸ ਨੂੰ ਹਟਾਓ ਤੇ ਜਿਹੜਾ ਹਾਈਵੇ ਆ ਉਹ ਚਾਲੂ ਕਰੋ।
ਜੀ। ਜੀ ਜੀ।
ਹੁਣ ਹਰਿਆਣਾ ਜਿਹੜਾ, ਹਰਿਆਣੇ ਦੇ ਵਿੱਚ ਵੇਖੋ ਸੁਖਮ ਸਾਹਿਬ, ਗੱਲ ਕੀ ਹੈ ਕਿ ਸਰਕਾਰ ਹੈ ਭਾਜਪਾ ਦੀ,
ਜੀ।
ਉੱਤੇ ਕਿਹਦੀ ਸਰਕਾਰ ਹੈ? ਉੱਤੇ ਵੀ ਭਾਜਪਾ ਦੀ ਆ।
ਹੂੰ।
ਇਹ ਜਦੋਂ ਇੱਥੇ ਆ ਕੇ ਮੋਰਚਾ ਲਾਇਆ ਸੀ ਇਹਨਾਂ ਕਿਸਾਨਾਂ ਨੇ, ਅਸੀਂ ਉਸ ਵੇਲੇ ਵੀ ਕਿਹਾ ਸੀਗਾ ਕਿ ਇੱਥੇ ਜੋ ਬੈਰੀਕੇਡਿੰਗ ਕਰਕੇ ਅੜਿੱਕੇ ਡਾਹ ਕੇ ਤੁਹਾਨੂੰ ਇਹ ਸਭ ਕੁਝ ਕਰ ਕਰਵਾ ਰਿਹਾ ਹੈ ਨਾ, ਉਹ ਅਮਿਤ ਸ਼ਾਹ ਦਾ ਆਰਡਰ ਆ।
ਜੀ। ਜੀ।
ਤਾਂ ਗੱਲ ਇਹ ਆ ਕਿ ਹਰਿਆਣੇ ਦੇ ਵਿੱਚ ਹਾਲੇ ਵੀ ਇਲੈਕਸ਼ਨ 'ਚ ਜੇ ਮੰਨ ਕੇ ਚੱਲੀਏ ਘੱਟ ਤੋਂ ਘੱਟ ਤਿੰਨ ਮਹੀਨੇ ਪਏ ਨੇ।
ਜੀ।
ਤਿੰਨ ਮਹੀਨੇ ਵਿੱਚੋਂ ਇੱਕ ਮਹੀਨਾ ਕੋਡ ਆਫ ਕੰਡਕਟ ਦਾ ਜੇ ਕੱਢ ਲਈਏ ਤਾਂ ਦੂਸਰੇ ਜਿਹੜੇ ਦੋ ਮਹੀਨੇ ਆ ਉਹ ਭਾਜਪਾ ਦੀ ਆ।
ਹੂੰ।
ਤਾਂ ਭਾਜਪਾ ਦੀ ਜਿਹੜੀ ਇਹ ਸਰਕਾਰ ਆ, ਕਿਸੇ ਵੀ ਹਾਲਤ 'ਚ ਨਹੀਂ ਚਾਹੇਗੀ ਕਿ ਇਹ ਕਿਸਾਨ ਜਿਹੜੇ ਆ ਉਹ ਦਿੱਲੀ ਪਹੁੰਚ ਜਾਣ,
ਬਿਲਕੁਲ।
ਕਿਉਂਕਿ ਇਸ ਮਰਤਬਾ ਫਰਕ ਇਹ ਆ ਕਿ ਪਿਛਲੀ ਵਾਰੀ ਜੇ ਨਰਿੰਦਰ ਮੋਦੀ ਇੱਕ ਮਜ਼ਬੂਤ ਪੋਜੀਸ਼ਨ ਦੇ ਵਿੱਚ ਸੀ, ਐਤਕੀ ਤੇ ਤੁਸੀਂ ਵੇਖੋ ਕਿ ਇਹ ਲੋਕ ਸਭਾ 'ਚ ਵੀ ਕਮਜ਼ੋਰ ਆ ਤੇ ਰਾਜ ਸਭਾ ਦੇ ਵਿੱਚ ਵੀ ਹੁਣ ਕਮਜ਼ੋਰ ਹੋ ਗਏ ਨੇ।
ਜੀ।
ਅੱਜ ਵੀ ਜੇ ਇਹਨਾਂ ਨੇ ਰਾਜ ਸਭਾ ਦੇ ਵਿੱਚ ਮੰਨ ਲਓ ਬਹੁ ਗਿਣਤੀ ਤੱਕ ਪਹੁੰਚਣਾ ਤਾਂ ਇਹਨਾਂ ਨੂੰ ਗਿਆਰਾਂ ਬਾਰਾਂ ਐਮਪੀ ਹੋਰ ਚਾਹੀਦੇ ਆ।
ਹੂੰ।
ਯਾਨੀ ਕਿਸੇ ਵੀ ਬਿੱਲ ਤੇ ਜਾਂ ਕਿਸੇ ਵੀ ਐਕਟ ਤੇ ਜੇਕਰ ਬਹੁਮਤ ਹਾਸਲ ਕਰਨਾ ਆ ਤਾਂ ਇਹਨਾਂ ਨੂੰ ਜੁਗਾੜ ਕਰਨਾ ਪਊਗਾ। ਅਮਿਤ ਸ਼ਾਹ ਉਹਦੇ ਵਿੱਚ ਵੈਸੇ ਮਾਸਟਰੀ ਕਰ ਚੁੱਕੇ, ਜੁਗਾੜ ਬਹੁਤ ਅੱਛਾ ਕਰ ਲੈਂਦੇ ਨੇ।
ਕਰ ਲੈਂਦੇ, ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਹਰਿਆਣੇ ਨੇ ਨਾਲ ਦੀ ਨਾਲ Supreme Court 'ਚ ਅਪਰੋਚ ਕੀਤਾ। Supreme Court ਨੇ ਇਹ ਕਿਹਾ ਸੀਗਾ ਕਿ ਦੇਖੋ ਗੱਲ ਇਹ ਆ ਕਿ ਕੋਈ ਸਟੇਟ ਹਾਈਵੇ ਜਿਹੜੇ ਆ ਉਹ ਕਿੱਦਾਂ ਰੋਕ ਸਕਦੀ ਆ।
ਜੀ।
ਤਾਂ ਹੁਣ ਭੌਂ ਕੇ ਫੇਰ ਉੱਥੇ ਸੁਣਵਾਈ ਹੋਣੀ ਆ, ਸੁਪਰੀਮ ਸੁਣਵਾਈ ਹੋਣੀ ਆ। ਹੁਣ ਹਰਿਆਣਾ ਉੱਥੇ ਇਸੇ ਕਰਕੇ ਗਿਆ ਕਿ ਕੋਰਟ ਦੇ ਥਰੂ ਹੀ ਕਿਸਾਨ ਜਿਹੜੇ ਉਹ ਰੁਕੇ ਰਹਿਣ, ਮਤਲਬ ਕਿ ਕੋਰਟ ਦਾ ਜਿਹੜਾ ਆਰਡਰ ਆ ਉਹ ਇਸ ਤਰ੍ਹਾਂ ਦਾ ਆ ਜਾਵੇ ਕਿ ਅਸੀਂ ਆਪਣੀ ਸੁਰੱਖਿਆ ਜਿਹੜੀ ਉਹ ਮਜ਼ਬੂਤ ਕਰ ਲਈਏ ਲਾਅ ਐਂਡ ਆਰਡਰ ਦੇ ਨਾਮ ਤੇ, ਕਿ ਦੇਖੋ ਜੀ ਇਹ ਦਿੱਲੀ ਜਾਣਗੇ ਤਾਂ ਰਸਤੇ 'ਚ ਲਾਅ ਐਂਡ ਆਰਡਰ ਸਾਡਾ ਖਰਾਬ ਹੋਏਗਾ।
ਜੀ। ਜੀ ਬਿਲਕੁਲ।
ਸੋ ਇਸ ਕਰਕੇ ਇਧਰੋਂ ਇਹ ਐਲਾਨ ਹੋਇਆ ਵਾ ਕਿਸਾਨ ਆਗੂਆਂ ਦਾ ਕਿ ਵੇਖੋ ਜੀ, ਅਸੀਂ ਇੰਤਜ਼ਾਰ ਕਰਾਂਗੇ ਇੰਤਜ਼ਾਰ ਕਰਾਂਗੇ ਜਦੋਂ ਬਾਰਡਰ ਖੁੱਲ ਜਾਏਗਾ ਅਸੀਂ ਇੱਥੋਂ ਕੂਚ ਕਰ ਦਿਆਂਗੇ, ਪ੍ਰਸਥਾਨ ਹੋਏਗਾ ਸਾਡਾ।
ਜੀ
ਪਰ ਕਹਿਣ ਦਾ ਮਤਲਬ ਇਹ ਆ ਕਿ ਹਰਿਆਣੇ ਵਾਲੇ ਸਾਰਾ ਜ਼ੋਰ ਇਸ ਗੱਲ ਤੇ ਲਾ ਰਹੇ ਆ ਕਿ ਕੋਰਟ ਦੇ ਜ਼ਰੀਏ ਜਿਹੜਾ ਫੈਸਲਾ ਕੋਰਟ ਦੇ ਵਿੱਚੋਂ ਆਇਆ, ਕੋਰਟ ਦੇ ਜ਼ਰੀਏ ਹੀ ਅਸੀਂ ਉਸ ਨੂੰ ਕਾਟ ਕਰਵਾ ਦਈਏ, ਮਤਲਬ ਕਿ ਉਹ ਫੈਸਲਾ ਸਟੇ ਹੋ ਜਾਵੇ ਤਾਂ ਉਹ ਫੈਸਲਾ ਸਾਨੂੰ ਲਾਗੂ ਨਾ ਕਰਨਾ ਪਵੇ।
ਜੀ
ਨਹੀਂ ਤੇ ਅੱਜ ਤਰੀਕ ਜਿਹੜੀ ਹੈਗੀ ਆ ਉਹ ਤਕਰੀਬਨ ਤਕਰੀਬਨ ਕਹਿ ਲਓ ਕਿ ਮੁਕੰਮਲ ਹੋਣ ਵਾਲੀ ਹੈ, ਜਿਹੜੀ ਉਹਨਾਂ ਨੇ ਤੈਅ ਕੀਤੀ ਸੀ ਕਿ ਸੱਤ ਦਿਨ ਦੇ ਅੰਦਰ ਅੰਦਰ ਤੁਸੀਂ ਇਹ ਸਾਰੀ ਬੈਰੀਕੇਡਿੰਗ ਜਿਹੜੀ ਹਟਾਵੋਗੇ।
ਹੂੰ ਜੀ
ਤਾਂ ਹੁਣ ਕੱਲ ਇਹਨਾਂ ਨੇ ਇੱਕ ਪ੍ਰੋਗਰਾਮ ਦਿੱਤਾ ਨਵਦੀਪ ਦੀ ਰਿਹਾਈ ਵਾਸਤੇ ਹਰਿਆਣੇ 'ਚ ਜਾਣ ਲਈ, ਤੇ ਹਰਿਆਣੇ 'ਚ ਪਹਿਲਾਂ ਹੀ ਚੁਤਾਲੀ ਲਾਈ ਹੋਈ ਆ।
ਜੀ
ਵੈਸੇ ਇਹਨਾਂ ਨੇ ਹਰਿਆਣੇ 'ਚ ਕੋਈ ਜ਼ਬਰਦਸਤੀ ਨਹੀਂ ਜਾਣਾ, ਹਰਿਆਣੇ ਵਾਲੇ ਜਿਹੜੇ ਉੱਥੋਂ ਦੇ ਕਿਸਾਨ ਹੋਣਗੇ ਉਹ ਜਿਹੜਾ ਕੋਈ ਐਸਪੀ ਦਾ ਦਫ਼ਤਰ ਹੈ ਜਾਂ ਉੱਥੇ ਜਿਹੜਾ ਕੋਈ ਕਲੈਕਟਰ ਦਾ ਦਫ਼ਤਰ ਹੈ ਉਹਦੇ ਅੱਗੇ ਉਹਨਾਂ ਨੇ ਪ੍ਰਦਰਸ਼ਨ ਕਰਨਾ ਹੈ। ਤਾਂ ਕੁੱਲ ਮਿਲਾ ਕੇ ਗੱਲ ਇੱਥੇ ਜੇ ਆ ਕੇ ਖਲੋਂਦੀ ਆ ਕਿ ਹਾਲ ਫਿਲਹਾਲ ਕਹਿ ਲਓ ਹਰਿਆਣਾ ਜਿਹੜਾ ਉਹ ਜਿਵੇਂ ਆਪਾਂ ਕਹਿੰਦੇ ਆ ਪੰਜਾਬੀ 'ਚ ਫਲਾਣਾ ਯਾਰ ਕੋਈ ਰਾਹ ਨਹੀਂ ਦਿੰਦਾ, ਤਾਂ ਹਰਿਆਣਾ ਰਾਹ ਦਿੰਦਾ ਨਜ਼ਰ ਨਹੀਂ ਆਉਂਦਾ।
ਹੂੰ ਹੂੰ ਨਹੀਂ ਆਉਂਦਾ ਬਿਲਕੁਲ।
ਇਹ Supreme Court ਜੇ ਕਹਿ ਦਿੰਦੀ ਆ ਕਿ ਰਸਤਾ ਖੋਲੋ, ਫਿਰ ਉਸ ਸੂਰਤ ਦੇ ਵਿੱਚ ਇਹਨਾਂ ਦੇ ਕੋਲ ਹੁਣ ਕੋਈ ਆਪਸ਼ਨ ਨਹੀਂ ਬਚੇਗਾ, ਫਿਰ ਇਹਨਾਂ ਨੂੰ ਰਸਤਾ ਖੋਲ੍ਹਣਾ ਪਵੇਗਾ। ਪਰ ਉਹ ਰਸਤਾ ਖੋਲ ਕੇ ਅੱਗੇ ਕਿੱਥੋਂ ਕੁ ਤੱਕ ਰਸਤਾ ਦਿੰਦੇ?
ਹੂੰ
ਪੂਰੀ ਦਿੱਲੀ ਤੱਕ ਰਸਤਾ ਦਿੰਦੇ ਆ, ਯਾਨੀ ਹਰਿਆਣਾ ਟੱਪ ਕੇ ਦਿੱਲੀ ਜਾਣਾ ਪੈਂਦਾ ਹੈ ਨਾ, ਤਾਂ ਪੂਰੇ ਦਾ ਪੂਰਾ ਰਸਤਾ ਖੋਲਣਗੇ।
ਜੀ
ਕਈ ਸਵਾਲ ਨੇ ਹਾਲ ਫਿਲਹਾਲ, ਪਰ ਇੱਕ ਚੰਗੀ ਗੱਲ ਇਹ ਆ ਕਿ ਕਿਸਾਨ ਆਗੂਆਂ ਨੇ ਮੱਤ ਲਈ ਹੈ ਸ਼ੁਭਕਰਨ ਸਿੰਘ ਦੀ ਮੌਤ ਤੋਂ ਬਾਅਦ ਕਿ ਹੁਣ ਇਹ ਨਹੀਂ ਕੀਤਾ ਕਿ ਜੀ ਨਾ ਇਹਨਾਂ ਨੇ ਹਟਾਏ ਤੇ ਅਸੀਂ ਐਂ ਕਰ ਦਿਆਂਗੇ ਉਹ ਕਰ ਦਿਆਂਗੇ, ਨਹੀਂ, ਇਹੀ ਕਿਹਾ ਕਿ ਜਦੋਂ ਰਸਤਾ ਇਹ ਛੱਡ ਦੇਣਗੇ ਅਸੀਂ ਉਦੋਂ ਦਿੱਲੀ ਨੂੰ ਕੂਚ ਕਰ ਲਵਾਂਗੇ।
ਜੀ। ਹੂੰ ਹੂੰ
ਮਤਲਬ ਇਹ ਨਹੀਂ ਹੈ ਕਿ ਬੈਰੀਕੇਡਿੰਗ ਤੋੜੀ ਜਾਏਗੀ, ਅੱਗੇ ਵਾਲਾ ਹਾਲ ਹੋਏਗਾ।
ਜੀ ਜੀ
ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਸ਼ੁਭਕਰਨ ਦੀ ਮੌਤ ਦੇ ਸੰਦਰਭ 'ਚ ਵੀ ਜੋ ਰਿਪੋਰਟਾਂ ਪੇਸ਼ ਕੀਤੀਆਂ ਜਾ ਰਹੀਆਂ, ਸ਼ਾਟਗਨ ਵਗੈਰਾ ਲੈ ਕੇ ਜਿਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੋਈਆਂ, ਐਸ I T ਦਾ ਗਠਨ ਹੋਇਆ, ਐਸ I T ਨੂੰ ਇਹਨਾਂ ਨੇ ਨਕਾਰਿਆ ਕਿ ਐਸ I T ਦੇਖੋ ਹਰਿਆਣਾ ਜ਼ਿੰਮੇਵਾਰ ਹੈ ਸਾਰੀਆਂ ਗੱਲਾਂ ਲਈ, ਤੇ ਹਰਿਆਣੇ ਦਾ ਅਫਸਰ ਹੀ ਜਾਂਚ ਕਰੇਗਾ ਤੇ ਫਿਰ ਉਹਨੇ ਕਿਹਨੂੰ ਉਹਦੇ ਵਿੱਚ ਫਸਾਉਣਾ ਹੈ।
ਜੀ ਬਿਲਕੁਲ ਸਾਡੀ ਕਦੋਂ ਸੁਣਵਾਈ ਹੋਈ? ਬਿਲਕੁਲ।
ਹਾਂਜੀ, ਤਾਂ ਇਸ ਚੀਜ਼ ਦੇ ਵਿੱਚ ਹੁਣ ਇਹਨਾਂ ਨੇ ਕੁਝ ਵੀਡੀਓ ਵੀ ਜਿਹੜੀਆਂ ਉਹ ਰੱਖੀਆਂ ਨੇ ਸਾਹਮਣੇ ਕਿ ਕਿਸ ਤਰ੍ਹਾਂ ਦੱਸਿਆ ਕਿ ਇਹ ਤੇ ਬੀਬੇ ਰਾਣੇ ਬਣੇ ਪਏ ਨੇ ਹੁਣ ਜਾ ਕੇ ਕੋਰਟਾਂ ਦੇ ਵਿੱਚ ਕਿ ਆਹ ਵੇਖੋ ਕਿ ਸਾਡੀ ਟਰੈਕਟਰੀ ਦੇ ਅੰਦਰ ਆ ਕੇ ਇਹਨਾਂ ਨੇ ਟਰੈਕਟਰ ਤੋੜੇ ਆ, ਸਾਡੇ ਝੰਡੇ ਜਿਹੜੇ ਪੈਰਾਂ ਥੱਲੇ ਮਸਲੇ ਆ, ਐਸ ਐਲ ਆਰ ਦੇ ਸਿੱਧੇ ਫਾਇਰ ਕੀਤੇ ਆ।
ਹੂੰ ਜੀ
ਉਹ ਕੁਝ ਜਿਹੜੇ ਵਿਜ਼ੂਅਲ ਆ ਉਹ ਵੀ ਇਹਨਾਂ ਨੇ ਅੱਜ ਜਨਤਕ ਕੀਤੇ ਆ। ਜੀ।
ਜੀ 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 ਅਮਰਜੀਤ ਸਿੰਘ ਕਹਿੰਦੇ ਆ ਕਿ ਇਹ ਕਹਿਣਗੇ ਵੀ ਸਾਡਾ ਪਾਣੀ ਰੋਕਿਆ ਹੋਇਆ, Supreme Court ਦੀ ਪੰਜਾਬ ਨਹੀਂ ਸੁਣਦਾ, ਦੋਨੋਂ ਜਾਣੇ ਨੇ ਅੱਗੇ ਵਧਣ ਵਾਸਤੇ ਇੱਕ ਦੂਜੇ ਦੀਆਂ ਮੰਗਾਂ ਮੰਨਣ ਵਾਸਤੇ ਕਹਿਣਾ ਫਿਰ।
ਨਹੀਂ, Supreme Court 'ਚ ਪਾਣੀ ਦੀ ਸੁਣਵਾਈ ਜਿਹੜੀ ਆ ਉਹ ਹਜ਼ੂਰ ਅੱਡ ਆ, ਉਹ ਉਹਦੇ ਵਿੱਚ ਹੁਣ ਪਾਣੀ ਪਾਣੀ 'ਚ ਮਧਾਣੀ ਨਹੀਂ ਪਵੇਗੀ ਉੱਥੇ ਉੱਥੇ ਇਹੀ ਮਸਲਾ ਜਾਏਗਾ।
ਜੀ ਜੀ, ਇਹ ਮਸਲਾ ਵੱਖਰਾ ਹੈ ਜੀ।
ਇਹ ਐ ਨਹੀਂ ਹੁੰਦਾ ਕਿ ਇੱਕ ਪਟੀਸ਼ਨ 'ਚ ਪੰਜਾਬ ਤੇ ਹਰਿਆਣੇ ਦੇ ਸਾਰੇ ਝਗੜੇ ਆ ਜਾਣਗੇ ਸਰ।
ਹੂੰ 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 ਜੀ ਬਿਲਕੁਲ।
ਉਹ Supreme Court ਹੈ, ਰਜਿਸਟਰੀ ਐਵੇਂ ਨਹੀਂ ਹੈਗਾ ਕਿ ਕੱਲ੍ਹ ਨੂੰ ਕੋਈ ਕਿਸਾਨ ਆਗੂ ਭੱਜਾ ਜਾਵੇ ਟਰੈਕਟਰ ਟਰਾਲੀ ਲੈ ਕੇ ਤੇ ਉਹ ਕਵੇ ਜੀ ਆ ਜਰਾ ਸਾਨੂੰ ਸੁਣਿਓ।
ਹੂੰ ਹੂੰ ਹੂੰ
ਬਕਾਇਦਾ ਤੁਹਾਡੀ ਇੱਕ ਪਟੀਸ਼ਨ ਜਾਂਦੀ ਹੈ, ਉਹ ਰਜਿਸਟਰੀ 'ਚ ਜਾਂਦੀ ਹੈ, ਰਜਿਸਟਰੀ 'ਚੋਂ ਲਿਸਟਡ ਹੁੰਦੀ ਹੈ, ਫਿਰ ਸੁਣਵਾਈ ਹੁੰਦੀ ਹੈ।
ਜੀ
ਇਹ ਨਹੀਂ ਹੈ ਕਿ Supreme Court ਜਾ ਕੇ ਤੁਸੀਂ ਰੁਕਾ ਰੱਖ ਦਿਓਗੇ ਕਿ ਆ ਲਓ ਜੀ ਮੈਨੂੰ ਸੁਣ ਲਓ, ਐਦਾਂ ਨਹੀਂ ਹੁੰਦਾ।
ਬਿਲਕੁਲ। ਹੂੰ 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 ਜੀ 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 ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਉਂਦੇ ਹਾਂ। ਵੱਡੀ ਖਬਰ ਹੈ, ਜਦੋਂ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕੀ ਸੀ, ਤੁਸੀਂ ਉਦਣ ਵੀ ਦੱਸਿਆ ਸੀਗਾ ਕਿ ਜਦੋਂ ਵੀ ਕੋਈ ਪਰਮਿਸ਼ਨ ਲੈਣੀ ਹੋਣੀ ਹੈ ਜਾਂ ਕਿਤੇ ਜਾਣਾ ਹੋਣਾ ਹੈ, ਕਿਤੇ ਸ਼ਮੂਲੀਅਤ ਕਰਨੀ ਹੋਣੀ ਹੈ, ਤਾਂ ਉਹਨਾਂ ਨੂੰ ਪਰਮਿਸ਼ਨਾਂ ਲੈਣੀਆਂ ਪੈਣੀਆਂ ਨੇ ਵਾਰ-ਵਾਰ। ਹੁਣ ਫੇਰ ਉਹਨਾਂ ਨੇ ਇੱਕ ਖੱਤ ਲਿਖਿਆ, ਸ਼ਾਇਦ ਇਹ ਕੋਈ ਪਰਮਿਸ਼ਨ ਦੇ ਬਾਰੇ ਹੈ।
ਨਹੀਂ ਨਹੀਂ, ਪਰਮਿਸ਼ਨ ਬਾਰੇ ਨਹੀਂ ਹੈ ਸੁਖਮ ਸਾਹਿਬ, ਥੋੜਾ ਜਿਹਾ ਅਪ ਟੂ ਡੇਟ ਰਹੋ।
ਜੀ।
ਇਹ ਖਤ ਪਰਮਿਸ਼ਨ ਬਾਰੇ ਨਹੀਂ ਹੈ, ਇਹ ਸ਼ਿਰਕਤ ਬਾਰੇ ਕਹਿ ਸਕਦੇ ਹਾਂ।
ਜੀ,
ਪਰਮਿਸ਼ਨ ਇਹ ਹੈ ਕਿ ਹਾਂ ਇਸ ਗੱਲੋਂ ਆਪਾਂ ਕਹਿ ਸਕਦੇ ਹਾਂ, ਹਾਂਜੀ, ਸ਼ਿਰਕਤ ਕਰਨ ਵਾਸਤੇ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਵੇ।
ਸ਼ਿਰਕਤ ਕਰਨ ਵਾਸਤੇ ਪਰਮਿਸ਼ਨ। ਜੀ।
ਤੋਂ ਗੱਲ ਇਹ ਆ ਕਿ ਮਸਲਾ ਜਿਹੜਾ ਹੈ ਨਾ ਉਹ ਇਹ ਆ ਕਿ ਅੰਮ੍ਰਿਤਪਾਲ ਸਿੰਘ ਹੁਣ ਸਾਰਾ ਕੁਝ ਸਮਝ ਚੁੱਕੇ ਆ ਕਿ ਕਿਸ ਤਰ੍ਹਾਂ ਅੱਗੇ ਵਧਿਆ ਜਾਣਾ ਚਾਹੀਦਾ ਆ।
ਜੀ।
ਅੱਗੇ ਵਧਣ ਤੋਂ ਭਾਵ ਇਹ ਆ ਕਿ ਹੁਣ ਇੱਕ ਮਸਲਾ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਵਾਸਤੇ ਗੁੰਝਲਦਾਰ ਬਣੇਗਾ, ਉਹ ਇਹੋ ਆ ਕਿ ਕਿਸੇ ਤਰੀਕੇ ਨਾਲ ਸੈਸ਼ਨ ਦੇ ਵਿੱਚ ਹਾਜ਼ਰੀ ਲੱਗੇ।
ਜੀ।
ਉਹ ਕਿਉਂ? ਦੇਖੋ, ਜੇਲ੍ਹ ਦੇ ਵਿੱਚ ਬੈਠੇ ਕਿਸੇ ਵੀ ਐਮਪੀ ਵਾਸਤੇ ਇੱਕ ਦੋ ਅੜਿੱਕੇ ਹੁੰਦੇ ਆ ਜਿਨ੍ਹਾਂ ਵਾਸਤੇ ਕਹਿ ਲਓ ਕਿ ਫੈਸਲੇ ਲੈਣੇ ਪੈਂਦੇ ਆ। ਮਸਲਨ ਆਪਦਾ ਜਿਹੜਾ ਵੀ ਹਲਕਾ ਉਹਦੇ ਵਿੱਚ ਜੋ ਵੀ ਕੰਮ ਕਾਰਜ ਜੋ ਵੀ ਕਰਵਾਉਣੇ ਉਹਦੇ ਵਾਸਤੇ ਇੱਕ ਬੰਦਾ ਅਧਿਕਾਰਤ ਕੀਤਾ ਜਾਂਦਾ ਹੈ।
ਜੀ। ਜੀ ਜੀ।